ਹਲੋ ਦੀਨ ਮਸਤੇ ਮੈਂ ਕੱਲੂ ਜਾ ਰਿਹਾ ਹਾਂ ਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੇ ਕੋਈ ਵੀ ਤੇ ਪਾਇਓ ਇਸਾ ਦੇਨ ਬਾਈ ਸਾਰੇ ਮੰਮੀ ਨੂੰ ਵੀ ਖਾਦੀ ਹਾਏ ਠੀਕ ਹੈ ਮੈਨੂੰ ਇਹ ਹੈ ਕਿ ਆ ਜੀ ਦੀ ਬਾਈ ਕਿ ਮੈਂ ਤੁਹਾਨੂੰ ਬਲਾਸਟ ਵਾਰ ਫੋਨ ਕਰਨਾ ਜਿੱਦਾਂ ਇਹ ਦਸੂਆ ਮੈਨੂੰ ਫੋਨ ਵੀਡੀਓ ਕੋਲ ਆਈ ਹੈ ਹੂੰ ਕਿ ਦੀਦੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਪੋਲ ਦੇ ਅੱਛਾ ਮੈਂ ਦਰਿਆ ਛਾਲ ਮਾਰ ਦੇਣੀ ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ ਹੂੰ ਕਹਿੰਦਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨਾਲ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿਹਾ ਪੁੱਤ ਮੈਂ ਆ ਗਈ ਤੂੰ ਇੱਥੇ ਰੋ ਕੇ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਉਹਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ ਉਹ ਜੇ ਖੇਲਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਤੇ ਫੋਨ ਫਿਰ ਕਾਲ ਦਾ ਚਲ ਗਿਆ ਕਰੋ ਅਸੀਂ ਮੰਗੇ ਇਹੀ ਕਹਿੰਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ ਮੇਰਾ ਗਨਾਨ ਸਿੰਘ ਮੈਂ ਸਿਰੇ ਰੰਪੂ ਜੀ ਕੱਲ ਜੀ ਬੇਟਾ ਮੇਰਾ ਕੀਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕਿਵੇਂ ਨਾ ਕਰੂੰ ਚਲ ਗਿਆ ਜੀ ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਘਰੋਂ ਕਹਿ ਕੇ ਤੇ ਗਿਆ ਮੈਂ ਕੀਨ ਵਾਲੇ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਾਪਾ ਮੈਂ 12 ਵੇ ਤੇਰੇ ਕੋਲ ਆ ਪਹੁੰਚ ਜਾਊਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੈਂ ਫੜੀ ਮੈਨੂੰ ਪਤਾ ਲੱਗਾ ਵੀ ਕੀਨ ਵਾਲੀ ਨੂੰ ਟਾਂਡੇ ਵਾਲੀ ਬਸ ਤੇ ਕੀਨ ਵਾਲੇ ਨੇ ਚਲ ਗਿਆ ਪੁਲ ਦੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਜਾਨ ਕੀ ਨਾਲੀ ਨੇ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਅੱਛਾ ਜੀ ਹਾਂਜੀ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀ ਨਾਲੀ ਨੇ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀ ਨਾਲੀ ਨੇ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਇਹ ਕੱਲ ਘਰੋਂ ਘਰੋਂ ਚੱਲ ਗਿਆ ਜੀ ਇੱਥੋਂ ਮੇਰੇ ਸਾਹਮਣੇ ਉਹ 12 ਕਵੇਟਾ ਤੱਕ ਉੱਥੇ ਉੱਪਰ ਗਿਆ ਠੀਕ ਹੈ ਹਾਂਜੀ ਠੀਕ ਹਾਂਜੀ ਇਹਦੀ ਆਪਾਂ ਦਿਖਾ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇਖਿਆ ਹੈ ਛਤੂ ਸਾਹਿਬ ਅੱਛਾ ਹਾਂਜੀ ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋ ਬੇਟਾ ਵੇਖੋ ਜੀ ਹੁਣ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲੀਆਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਜਰੂਰ ਤੇ ਬੋਲਦੇ ਉੱਤੋਂ ਜੀ ਪੋੜਾ ਜਿਹੜਾ ਆਪਣਾ ਜਿਹੜਾ ਕੀ ਨਾ ਦਰਿਆ ਦਾ ਬਿਆਸ ਵਾਲਾ ਦਰਿਆ ਜਿਹੜਾ ਵੀ ਆਪਣਾ ਮਾਨਸ ਜੀ ਇਦਾਂ ਹੀ ਸੀ ਥੋੜਾ ਜਿਹਾ ਆਪਣਾ ਕੀ ਨਾ ਨੇ ਦਿਮਾਗੋਂ ਥੋੜਾ ਜਿਆ ਸੋਚਦਾ ਜ਼ਿਆਦਾ ਸੀ ਜੀ ਥੋੜੀ ਦਿਮਾਗੀ ਜੀ ਹਾਲਤ ਸੀ ਕਰਦਾ ਸੀ ਜੀ ਉਹ ਥੋੜਾ ਜਿਆ ਅੱਛਾ ਉਹ ਥੋੜਾ ਗੇਮ ਗੇਮ ਕੋ ਖੇਡਦਾ ਰਿਹਾ ਮੋਬਾਈਲ ਤੇ ਪਹਿਲਾਂ ਪਹਿਲੀਆਂ ਜੀ ਖੇਡਦਾ ਰਿਹਾ ਸਾਨੂੰ ਹੋਰ ਕੀ ਪਤਾ ਪੱਬ ਜੀ ਹਾਂਜੀ ਪੱਬ ਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ